ਅੱਜ ਸਵੇਰ ਤੋਂ ਹੀ ਆ ਕੇ ਸਾਡੇ ਸਾਰੇ ਬੰਦੇ ਸਬਜ਼ੀਆਂ ਲੈ ਕੇ ਆਏ ਆ, ਅੱਜ ਤੰਗ ਪਰੇਸ਼ਾਨ ਕਰੀ ਜਾਂਦੇ ਆ ਜੀ।
ਪਰ ਈਓ ਸਾਹਿਬ ਨਾਲ ਜਦੋਂ ਗੱਲਬਾਤ ਹੋਈ, ਉਹ ਕਹਿੰਦੇ ਜੀ ਅਸੀਂ ਜਿਹੜੀ ਹੈਗੀ ਹੈ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਪਾਈਪ ਦੇ ਪਿੱਛੇ ਪਿੱਛੇ ਲਾਉਣ ਨੂੰ ਆਖਿਆ ਸੀ, ਇਹ ਅੱਗੇ ਵਧਾ ਰਹੀ ਹੈ, ਇਸ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ ਜੀ ਨਹੀਂ, ਤੇ ਇਹਨਾਂ ਨੇ ਸਾਨੂੰ ਆਖਿਆ, ਅਸੀਂ ਨਾਲ ਦੀ ਨਾਲ ਬਗੈਰ ਇਹਨਾਂ ਦੇ ਆਖੇ ਸਾਰਾ ਸਮਾਨ ਚੱਕ ਕੇ ਪਿੱਛੇ ਕਰਤਾ। ਫਿਰ ਜੋ ਸਮਾਨ ਪਿੱਛੇ ਕਰਤਾ, ਇਹ ਕਹਿੰਦੇ ਬੁਲਡੋਜ਼ਰ ਲਿਆਓ, ਇਹਦਾ ਸਾਰਾ ਸਮਾਨ ਚੱਕੀਏ। ਦੱਸੋ ਅਸੀਂ ਸਮਾਨ ਉਹ ਕਿੱਥੇ ਕਿਹੜੇ ਸਿਰ ਤੇ ਚੱਕ ਕੇ ਲੈ ਕੇ ਜਾਈਏ? ਕੋਈ ਮਾੜਾ ਮੋਟਾ ਸਮਾਨ ਹੋਵੇ, ਅੱਜ ਕੱਲ੍ਹ ਉਹ ਕਿਸੇ 10 ਕਿਲੋ ਚੀਜ਼ ਚੱਕ ਕੇ ਤੁਰਿਆ ਨਹੀਂ ਜਾਂਦਾ। ਮੈਂ ਸ਼ੂਗਰ ਦਾ ਮਰੀਜ਼ ਹਾਂ, ਮੇਰੇ ਡੈਡੀ ਸ਼ੂਗਰ ਦਾ ਮਰੀਜ਼ ਹੈ। ਹੁਣ ਕਹੇ ਚੱਕੋ ਚੱਕੋ, ਦੱਸੋ ਕਿੰਨਾ ਕੁ ਅਸੀਂ ਸਮਾਨ ਚੱਕ ਲਈਏ?
ਇਹ ਕਾਰਵਾਈ ਤੁਹਾਡੇ ਤੇ ਹੋ ਰਹੀ ਹੈ ਕਿ ਹੋਰ ਬਾਕੀ?
ਨਹੀਂ, ਦੇਖੋ ਸਾਰਿਆਂ ਤੇ ਹੀ ਹੋ ਰਹੀ ਹੈ, ਮੈਂ ਇਹ ਨਹੀਂ ਕਹਿੰਦਾ ਮੇਰੇ ਤੇ ਹੋ ਰਹੀ ਹੈ। ਮੇਰਾ ਸਮਾਨ ਇੱਥੇ ਪਿਆ ਜੀ, 15 ਫੁੱਟ ਜਗ੍ਹਾ ਹੈ, ਆ ਕੇ ਤੁਸੀਂ ਹੁਣ ਮਿਲ ਲਓ ਜੀ, 15 ਜਾਂ 15.5 ਫੁੱਟ ਜਗ੍ਹਾ ਹੋਈ, ਤੋਂ ਵੱਧ ਜਗ੍ਹਾ ਹੈ ਨਹੀਂ ਜੀ। ਸੜਕ ਦਾ ਹੁਣ ਵੀ ਮਿਲ ਲਓ, 40 ਫੁੱਟ ਚੌੜੀ ਹੈ ਜੀ, ਖਾਲੀ ਪੈਪ ਤੋਂ ਪਿੱਛੇ 40 ਫੁੱਟ ਚੌੜੀ ਹੈ, 40 45 ਫੁੱਟ ਚੌੜੀ ਹੋ ਗਈ। ਜੇ ਅੱਜ ਇੱਥੇ ਵੀ ਟ੍ਰੈਫਿਕ ਜਾਮ ਹੁੰਦਾ ਹੈ, ਤੁਸੀਂ ਫਿਰ ਆਪ ਹੀ ਸਮਝਦਾਰ ਹੋ ਜੀ। ਇਹਦਾ ਸਾਡੇ ਰੋਜੀ ਰੋਟੀ ਖੋਹਣੀ ਹੈ ਇਹਨਾਂ ਨੇ, ਹੋਰ ਕੁਝ ਨਹੀਂ ਇਹਨਾਂ ਵਾਸਤੇ।
ਬਹੁਤ ਗਲਤ ਹੈ ਜੀ।
ਹਾਂਜੀ।
ਪਹਿਲੀ ਗੱਲ ਹੈ, ਕੋਈ ਮੰਡੀ ਗੋਨਿਆਣਾ ਦੇਖੋ, ਕੋਟਕਪੂਰਾ ਦੇਖੋ, ਬਾਜਾਖਾਨਾ, ਜਿੱਥੇ ਮਰਜ਼ੀ ਜਾਓ, ਸ਼ਹਿਰ 'ਚ ਰੇਹੜੀਆਂ ਲੱਗਦੀਆਂ ਆਈਆਂ ਹਮੇਸ਼ਾ। ਕੋਈ ਇਹ ਰੇਹੜੀਆਂ ਕਿੱਥੇ ਜਾਣਗੀਆਂ? ਕਿਸੇ ਨੇ 10 ਰੁਪਏ ਦੀ ਸਬਜ਼ੀ ਲੈਣੀ, ਕਿਸੇ ਨੇ 5 ਦੀ ਲੈਣੀ, ਕਿਸੇ ਨੇ ਅੱਧਾ ਕਿਲੋ ਆਲੂ ਲੈਣੇ ਆ। ਇੱਥੇ ਜੈਤੋ ਦੇ ਵਿੱਚ ਕਿੰਨਾ ਕੁ ਕੰਮ ਹੈ ਜਿਹੜਾ ਇਹ ਪੱਟਣ ਦੇ ਤੁਲੇ ਹੋਏ ਆ ਇਸ ਗੱਲ 'ਚ? ਇੱਥੇ ਕਿਹੜੇ ਹਵਾਈ ਜਹਾਜ਼ ਉਤਰਦੇ ਆ ਜਿਨ੍ਹਾਂ ਨੂੰ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ? ਮੰਡੀ ਦਾ ਬੰਦਾ ਨਹੀਂ ਤੇ ਹੁੰਦਾਗਾ, 90% ਦੁਕਾਨਦਾਰ ਇੱਥੋਂ ਦੇ ਫੇਲ ਹੈ।
ਕੀ ਜਾਣਬੁੱਝ ਕੇ ਹੈਰਾਨ ਕੀਤਾ ਜਾ
ਇਹ ਜਾਣਬੁੱਝ ਕੇ ਹੈ ਜੀ, ਇਹਨਾਂ ਦਾ ਕੋਈ ਮਸਲਾ ਨਹੀਂ। ਇਹ ਰੇਹੜੀਆਂ ਨਾਲ ਇਹਨਾਂ ਦਾ ਮਸਲਾ, ਤੀਜੇ ਦਿਨ ਪੰਗਾ ਪਾ ਕੇ ਬਹਿ ਜਾਂਦੇ ਆ। ਕੋਈ ਰੇਹੜੀਆਂ ਨਾਲ ਇਹਨਾਂ ਨੂੰ ਦਿੱਕਤ ਹੈ? ਦੱਸੋ, ਸਾਡੀਆਂ ਦੁਕਾਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਇਹਨਾਂ ਨੂੰ ਦਿੱਕਤ ਹੈ।
ਕਹਿ ਰਹੇ ਜੀ ਪੈਪ ਦੇ ਪਰਲੇ ਪਾਸੇ ਰੇਹੜੀਆਂ ਲਾ ਲਓ। ਐਡਜਸਟਮੈਂਟ ਤਾਂ ਹੋ ਵੀ ਸਕਦੀ ਹੈ ਅਵਤਾਰ ਜੀ, ਰਲ ਮਿਲ ਕੇ ਹੁੰਦਾ। ਦੇਖੋ ਹੁਣ ਬਾਜ਼ਾਰ ਭੀੜਾ, ਜਗ੍ਹਾ ਘੱਟ ਆ ਮੰਡੀ 'ਚ, ਸਾਰੀ ਨਾਲ ਕੁਛ ਪਾਰਕਿੰਗ ਨੂੰ ਜਗ੍ਹਾ ਦਿੱਤੀ ਜਾਊਗੀ, ਕੁਛ ਰੇਹੜੀਆਂ ਇੱਧਰ ਪੈਪ ਦੇ ਬੈਕ ਸਾਈਡ ਕਹਿ ਰਹੇ ਆ ਮੁਲਾਜ਼ਮਾਂ ਤੋਂ, ਜਿੰਨੇ ਮੈਨੂੰ ਪਤਾ ਲੱਗਿਆ, ਮੈਨੂੰ ਪੂਰੀ ਗੱਲ ਨਹੀਂ
ਉਹ ਕਹਿੰਦੇ ਵੀ ਮੰਡੀ ਦੇ ਵਿੱਚ ਕੰਮ ਤਾਂ ਪਹਿਲੇ ਹੈ ਨਹੀਂ, ਇਹਦੇ ਨਾਲ ਜਿਹਨੇ ਰੌਣਕ ਬਣੀ ਸੀ ਮੰਡੀ ਦੇ ਵਿੱਚ।
ਦੇਖੋ ਜੀ, ਕੰਮ ਦੀ ਤਾਂ ਗੱਲ ਕਰੀਏ, ਫੁੱਟਪਾਥਾਂ ਦੇ ਜਿੱਥੇ ਚੁਬਾਰੇ ਪੈ ਗਏ, ਜਿੱਥੇ ਫੁੱਟਪਾਥਾਂ ਤੇ ਲਬਾਰੀਆਂ ਬਣ ਗਈਆਂ ਜਿੱਥੇ ਬਰਾਂਡਿਆਂ ਦੇ ਉੱਤੇ ਕਬਜ਼ੇ ਹੋ ਗਏ
ਜੀ, ਜੀ,
ਵੀ ਨਗਰ ਕੌਂਸਲ ਕੋਈ ਕਾਰਵਾਈ ਨਹੀਂ ਕਰ ਰਹੀ ਉਹਦੇ ਉੱਤੇ?
ਨਗਰ ਕੌਂਸਲ ਨੂੰ ਚਾਹੀਦਾ ਜੀ ਇੱਕ ਵਾਰ ਉਹ ਕਾਰਵਾਈ ਕਰੇ, ਰੇਹੜੀਆਂ ਦੇ ਵੀ ਕਰਨੀ ਹੈ ਕਰੇ, ਅਸੀਂ ਨਹੀਂ ਕਹਿੰਦੇ, ਪਰ ਅਸੀਂ ਤਾਂ ਕਹਿੰਦੇ ਵੀ ਨਗਰ ਕੌਂਸਲ ਦੀ ਇੱਕ ਦੀਵਾਰ ਤੋਂ ਲੈ ਕੇ ਤੇ ਬਾਜਾ ਚੌਂਕ ਤੱਕ, ਉਧਰੋਂ ਮੁਕਤਸਰ ਵਾਲੇ ਫਾਟਕ ਤੋਂ ਲੈ ਕੇ ਤੇ ਮੇਨ ਬੱਸ ਸਟੈਂਡ ਤੱਕ ਜਿਹੜਾ ਆਉਂਦਾ ਰਹੇ।
ਇਹ ਸੀਗੀ ਕਿ ਆਹ ਜਿਹੜੀ ਰੋਡ ਹੈ, ਇੱਥੇ ਇੱਧਰਲੇ ਪਾਸੇ ਰੇਹੜੀਆਂ ਲੱਗੀਆਂ, ਇਹਨਾਂ ਨੇ ਅੱਗੇ ਕਰ ਲਈਆਂ।
ਹਾਂਜੀ,
ਟ੍ਰੈਫਿਕ ਜਾਮ ਹੋ ਜਾਂਦਾ ਸੀਗਾ ਔਰ ਜਿਹਦੇ ਕਰਕੇ ਮਤਲਬ 10 20 50 ਬੰਦਿਆਂ ਦੇ ਕਰਕੇ ਆਪਾਂ ਪੂਰੇ ਸ਼ਹਿਰ ਨੂੰ ਤੇ ਉਹ ਕਰਨਾ ਨਹੀਂ। ਇਹਨਾਂ ਨੂੰ ਇਹ ਲਾ ਕੇ ਦਿੱਤੀ ਸੀਗੀ ਕਿ ਪਾਈਪ ਤੋਂ ਪਿੱਛੇ ਰਹੋ ਤੇ ਅੱਗੇ ਨਾ ਆਓ। ਇਹਨਾਂ ਨੇ ਅੱਗੇ ਆਉਣਾ ਸ਼ੁਰੂ ਕਰਤਾ। ਬਾਕੀ ਹੁਣ ਇਹ ਕਹਿੰਦੇ ਗਰੀਬ, ਮੈਂ ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ, ਕੁਝ ਨਹੀਂ ਕਰਨਾ। ਰੇਹੜੀ ਦਾ ਕੀ ਮਤਲਬ ਹੁੰਦਾ ਹੈ? ਇੱਕ ਰੇਹੜੀ ਹੋਵੇ, ਵੱਧ ਤੋਂ ਵੱਧ ਦੋ ਹੋ ਗਈਆਂ। ਅਗਰ ਇੱਕ ਬੰਦਾ 10-10 ਰੇਹੜੀਆਂ ਲਾ ਕੇ ਪਰਮਾਨੈਂਟ ਸਟਰਕਚਰ ਬਣਾ ਕੇ ਰੱਖੂਗਾ ਤੇ ਉਹਨੂੰ ਤੇ ਮੈਂ
ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜੀਆਂ ਰੇਹੜੀ ਵਾਲੇ ਤੋਂ ਅੱਗੇ ਹੈ, ਬਿਲਕੁਲ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਤੇ ਹੋਰ ਵੀ ਜਿਹੜੀਆਂ ਹੈਗੀਆਂ ਬਗੈਰ ਪਾਈਪ ਤੋਂ ਵੀ ਅੱਗੇ ਲੱਗੀਆਂ ਹੋਈਆਂ, ਕੀ ਤੁਸੀਂ ਉਹਨਾਂ ਤੇ ਵੀ ਕਾਰਵਾਈ ਕਰੋਗੇ?
ਹਾਂ, ਉਹਨਾਂ ਦੇ ਹਾਂਜੀ।
ਸਾਰੀ ਕਾਰਵਾਈ ਹੋਊਗੀ।
ਦਿੱਕਤ ਆਇਆ ਜੀ ਵੀ ਡੀਸੀ ਸਾਹਿਬ ਦਾ ਹੁਕਮ ਸੀਗਾ ਵੀ ਜੋ ਰੇਹੜੀਆਂ ਵਿਚਾਲੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਜੀ, ਉਹਨਾਂ ਨੂੰ ਕੱਲੀ ਕੱਲੀ ਰੇਹੜੀ ਕਰਕੇ ਲਵਾਈ ਜਾਵੇ, ਹਰ ਇੱਕ ਨੂੰ ਜਗ੍ਹਾ ਦਿੱਤੀ ਜਾਵੇ ਵੀ ਪਬਲਿਕ ਨੂੰ ਕੋਈ ਹਰਾਸਮੈਂਟ ਨਾ ਹੋਵੇ ਜੀ ਤੇ ਆਵਾਜਾਈ 'ਚ ਕੋਈ ਦਿੱਕਤ ਨਾ ਪਵੇ ਟ੍ਰੈਫਿਕ ਦੇ ਵਿੱਚ। ਟ੍ਰੈਫਿਕ ਦੀ ਸਮੱਸਿਆ ਮੰਡੀ ਵਿੱਚ ਬਹੁਤ ਆ ਰਹੀ ਸੀ ਜੀ, ਉਹਦੇ ਕਰਕੇ ਜੀ ਉਹ ਸਾਹਿਬ ਨੂੰ ਡੀਸੀ ਸਾਹਿਬ ਨੇ ਹੁਕਮ ਦਿੱਤਾ ਤੇ ਨਾਲ ਉਹਦੇ ਨਾਲ ਫੋਰਸ ਆਈ, ਉਹਦੀ ਸਹਾਇਤਾ ਵਾਸਤੇ ਆਏ ਆ ਜੀ। ਉਹ ਰੇਹੜੀਆਂ ਤਰੀਕ ਵਾਰ ਲਵਾ ਰਹੇ ਆ ਜੀ।
ਜੀ, ਜਿਹੜੀਆਂ ਮਤਲਬ ਕਿ ਪਾਈਪਾਂ ਲੱਗੀਆਂ ਹੋਈਆਂ, ਕੀ ਉਹਦੇ ਪਿੱਛੇ ਰੇਹੜੀਆਂ ਲਾ
ਹਾਂਜੀ, ਉਹਦੇ ਮਗਰ ਰੇਹੜੀ ਲਵਾਉਣੀਆਂ ਜੀ।
ਜੇ ਮਤਲਬ ਕਿ ਕੋਈ ਬਾਹਰ ਹੈ, ਉਹਦੇ
ਉਹਦੇ ਤੇ ਕੋਈ ਐਕਸ਼ਨ ਹੋਊਗਾ ਜੀ।